ਡਾਕਟਰ ਸਾਹਿਬ, KalamNirpakh Punjabi channel ਉੱਪਰ ਤੁਹਾਡਾ ਅਸੀਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਤੇ ਆਪ ਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਜੀ। ਅੱਜ ਹੜ੍ਹਾਂ ਕਾਰਨ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਹੋਇਆ ਜੀ ਤੇ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ। ਪਲੀਜ਼ ਸਾਡੇ ਨਾਲ ਵਿਚਾਰ ਸ਼ੇਅਰ ਕਰੋ।
ਅ, ਸੰਗ ਸਾਰੇ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫਤਿਹ।
ਅ, ਪਹਿਲਾਂ ਵੀ ਚਲੋ ਆਪਾਂ ਮਿਲਦੇ ਰਹਿੰਦੇ ਹਾਂ, ਤੁਹਾਡੇ ਚੈਨਲ ਨਾਲ ਕਾਫੀ ਪਿਆਰ ਹੈ ਆਪਣਾ, ਪਰ ਜਿਹੜੀ ਆ ਦੁੱਖਾਂ ਦੀ ਘੜੀ ਪੰਜਾਬ 'ਤੇ ਹੜ੍ਹਾਂ ਕਰਕੇ ਟੁੱਟੀ ਹੈ, ਸਾਨੂੰ ਸਾਰੇ ਹੜ੍ਹ ਪੀੜਤ ਪਰਿਵਾਰਾਂ ਨਾਲ ਸਾਡਾ ਹਮਦਰਦੀ ਹੈ। ਅਸੀਂ ਅ, ਸਾਰਾ ਕੁਛ ਜਿਹੜਾ ਹੈਗਾ ਇਹਨੂੰ ਦੇਖ ਰਹੇ ਹਾਂ, ਮਦਦ ਵੀ ਕਰ ਰਹੇ ਹਾਂ ਸਾਰੇ ਰਲ ਕੇ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ, ਕੋਈ ਪਾਣੀ ਦੀ, ਕੋਈ ਦਵਾਈਆਂ ਦੀ, ਕੋਈ ਹੋਰ ਕਿਸੇ ਢੰਗ ਦੀ। ਕੋਈ ਬੱਚੇ ਨੇ, ਉਹਨਾਂ ਨੂੰ ਅੱਗੇ ਪੜ੍ਹਾਈ 'ਚ ਐਡਮਿਸ਼ਨਾਂ ਲੈਣੀਆਂ, ਉੱਥੇ ਵੀ ਕਾਲਜ, ਸਾਰੇ ਕਾਲਜ ਸਹਿਯੋਗ ਕਰ ਰਹੇ ਨੇ ਐਡਮਿਸ਼ਨਾਂ 'ਚ ਉਹਨਾਂ ਨੂੰ ਫੀਸ ਵਗੈਰਾ ਦਾ। ਬਾਕੀ ਮੈਂ ਜਿੰਨਾ ਸਾਡਾ ਐਨ ਆਰ ਆਈ ਭਾਈਚਾਰਾ ਹੈ, ਬਾਹਰ ਬੈਠੇ ਜਿਹੜੀ ਸੰਗਤ ਹੈ, ਉਹਨਾਂ ਨੇ ਬਹੁਤ ਸਹਿਯੋਗ ਕੀਤਾ ਅਤੇ ਅੱਗੇ ਵੱਧ ਚੜ੍ਹ ਕੇ ਗਰਮ ਕੱਪੜੇ, ਮੌਕੇ 'ਤੇ ਉਹਨਾਂ ਦਿਨਾਂ 'ਚ ਠੰਡ ਕਾਫੀ ਹੋ ਗਈ ਸੀ, ਗਰਮ ਕੱਪੜੇ, ਤੁਹਾਡੇ ਬੈੱਡਸ ਜਿਹੜੇ ਆ ਸਿਸਟਮ ਹੈਗਾ, ਗਦੈਲੇ ਵਗੈਰਾ, ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਵੱਧ ਤੋਂ ਵੱਧ ਪਹੁੰਚ ਸਕਦੀਆਂ ਸੀ ਉਹ ਪਹੁੰਚਾਈਆਂ ਅਤੇ ਹੁਣ ਵੀ ਲੱਗੇ ਹੋਏ ਉਸ ਕਾਰਜ 'ਚ। ਇਸ ਚੀਜ਼ ਲਈ ਮੈਂ ਉਹਨਾਂ ਦਾ ਸਭ ਤੋਂ ਵੱਧ ਦਿਲੋਂ ਸ਼ੁਕਰੀਆ ਕਰਦਾ ਵੀ ਇਹ ਜਿਹੜਾ ਆਪਾਂ ਕਾਰਜ ਕਰ ਰਹੇ ਹਾਂ ਸੇਵਾ ਦਾ, ਇਹਨੂੰ ਚਾਲੂ ਰੱਖੀਏ ਜਦੋਂ ਤੱਕ ਆਪਣੇ ਭਾਈ ਭੈਣ ਸਾਰੇ ਜਿਹੜਾ ਮੁੱਢਲਾ ਜੀਵਨ ਹੈ ਉਵੇਂ ਜਿਉਣ ਨਹੀਂ ਲੱਗ ਜਾਂਦੇ, ਜਿਵੇਂ ਬੇਸਿਕ ਖੇਤੀਬਾੜੀ ਠੀਕ ਨਹੀਂ ਹੋ ਜਾਂਦੀ, ਤੁਹਾਡੇ ਬਿਮਾਰੀ ਰਹਿਤ ਜਾਂ ਕੋਈ ਹੁਣ ਜਿਵੇਂ ਅੱਜ ਕੱਲ੍ਹ ਵਾਇਰਸ ਕਾਫੀ ਫੈਲਿਆ ਹੋਇਆ H three H two N two, ਇਹ ਇਹ ਬਿਮਾਰੀ ਦੀ ਰੋਕਥਾਮ ਨਹੀਂ ਹੋ ਜਾਂਦੀ, ਸਾਫ਼ ਸੁਥਰਾ ਪੀਣ ਦੇ ਪਾਣੀ ਦਾ ਪ੍ਰਬੰਧ ਨਹੀਂ ਹੋ ਜਾਂਦਾ ਪਿੰਡਾਂ 'ਚ, ਜਿਵੇਂ ਮੋਟਰਾਂ ਮੋਟਰਾਂ ਬੋਰ ਬੋਰ ਸਾਰੇ ਧੱਸ ਗਏ, ਉਦੋਂ ਤੱਕ ਆਪਾਂ ਇਹਨਾਂ ਦੇ ਨਾਲ ਹੈ। ਉਸ ਤੋਂ ਬਾਅਦ ਚਲੋ ਅੱਗੇ ਜਿਹੜੇ ਘਰ ਬਣਾਉਣ ਦੀ ਯੋਜਨਾ ਉਹ ਚੱਲਦੀ ਰਹੂਗੀ, ਹੋਰ ਕੰਮ ਚੱਲਦੇ ਰਹਿਣਗੇ, ਪਰ ਬੇਸਿਕ ਜਦੋਂ ਤੱਕ ਆਪਾਂ ਇਹਨਾਂ ਨੂੰ ਪੈਰਾਂ 'ਤੇ ਨਹੀਂ ਕਰ ਦਿੰਦੇ, ਆਪਾਂ ਇਹਨਾਂ ਦੇ ਨਾਲ ਸੇਵਾ ਕਰਾਂਗੇ, ਨਾਲ ਇਹਨਾਂ ਦਾ ਸਹਿਯੋਗ ਕਰਾਂਗੇ ਸਾਰੇ ਹੜ੍ਹ ਪੀੜਤਾਂ ਦਾ।
ਡਾਕਟਰ ਸਾਹਿਬ, ਅਗਰ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ ਜੀ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸਰਕਾਰ ਦਾ ਕਹਿਣਾ ਹੈ ਵੀ ਅ, ਅਸੀਂ ਬਹੁਤ ਆਪਣਾ ਫਰਜ਼ ਅਦਾ ਕੀਤਾ ਜੀ ਅ, ਹੜ੍ਹ ਪੀੜਤਾਂ ਦੇ ਬਾਰੇ 'ਚ, ਤੇ ਤੁਸੀਂ ਕੀ ਵਿਚਾਰ ਰੱਖਦੇ ਹੋ?
ਬੇਸਿਕਲੀ ਜੀ ਇਹ ਰਾਜਨੀਤੀ।